ਐਮਐਲਏ ਸੁਖਾਨਾ ਦਾ ਆਪ ਬਣਾਇਆ ਵਾ, ਉਹ ਵੇਂਦੇ ਹੀ ਨਹੀਂ ਆ ਕੇ ਯਾਰ।
ਬਾਘਾ ਪੁਰਾਣਾ ਦੇ ਵਿੱਚ ਹਮੇਸ਼ਾ ਦਾਅਵਾ ਕੀਤਾ ਜਾਂਦਾ, ਮੌਜੂਦਾ ਸਰਕਾਰ ਦੇ ਵੱਲੋਂ, ਸੱਤਾਧਾਰੀ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਵਿਕਾਸ ਹੋ ਰਿਹਾ। ਆਹ ਵਿਕਾਸ ਦੇਖੋ, ਕੀ ਲੱਗਦਾ ਵੇਖ ਕੇ ਹਾਲਾਤ?
ਹਾਲਾਤ ਤਾਂ ਯਾਰ ਵੀਰੇ ਪਤਾ ਲੱਗੀ ਜਾਂਦੇ ਹੁਣ, ਸਰਕਾਰਾਂ ਦੇ ਬੁਰੇ ਹਾਲ ਹੀ ਆ।
ਜਿਹੜਾ ਕਿ ਬੁਰੇ ਹਾਲਾਤ ਆ, ਮੋਟਰਸਾਈਕਲ ਵੇਲੋ ਬੰਦ ਹੋ ਕੇ ਲੋਕ ਤੁਰੇ ਆ ਰਹੇ ਆ। ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਅਸੀਂ ਤੁਹਾਨੂੰ ਇੱਕ ਉਹ ਦ੍ਰਿਸ਼ ਦਿਖਾਉਣੇ ਆ ਇੱਕ ਵਿਕਾਸ ਕਾਰਜਾਂ ਦਾ, ਜਿਹੜੇ ਕਿ ਬਾਘਾ ਪੁਰਾਣਾ ਦੇ ਵਿੱਚ ਹਮੇਸ਼ਾ ਦਾਅਵਾ ਕੀਤਾ ਜਾਂਦਾ, ਮੌਜੂਦਾ ਸਰਕਾਰ ਦੇ ਵੱਲੋਂ, ਸੱਤਾਧਾਰੀ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਵਿਕਾਸ ਹੋ ਰਿਹਾ। ਆਹ ਵਿਕਾਸ ਦੇਖੋ, ਜਿੱਥੇ ਕਿ ਇੱਕ ਬਾਘਾ ਪੁਰਾਣਾ ਦੇ ਵਿੱਚ ਝੀਲ ਬਣੀ ਹੋਈ ਆ, ਝੀਲ ਦਾ ਜਿਹੜਾ ਝੀਲ ਦਾ ਰੂਪ ਧਾਰਨ ਕੀਤਾ ਗਾ। ਤਸਵੀਰਾਂ ਤੁਸੀਂ ਵੇਖੋ, ਡੁੱਬ- ਗੱਡੀਆਂ ਕਿੰਨੀਆਂ ਕਿੰਨੀਆਂ ਡੁੱਬੀਆਂ ਹੋਈਆਂ ਗੱਡੀਆਂ, ਮੋਟਰਸਾਈਕਲਾਂ ਦੇ ਕੀ ਹਾਲਾਤ ਨੇ, ਸਲੈਂਸਰਾਂ ਤੱਕ ਜਿਹੜਾ ਪਾਣੀ ਉਹ ਸ਼ਰੇਆਮ ਆ ਰਿਹਾ। ਜਿਹੜੀਆਂ ਛੋਟੀਆਂ ਗੱਡੀਆਂ ਦਾ ਲੰਘਣਾ ਮੁਸ਼ਕਲ ਆ, ਕਈ ਗੱਡੀਆਂ ਇੱਥੇ ਬੰਦ ਵੀ ਹੋਈਆਂ। ਅੱਜ ਬਜ਼ੁਰਗ ਬਾਪੂ ਜਾ ਰਹੇ ਨੇ ਤੁਰੇ, ਇੱਧਰ ਬਾਈ ਹੁਣੇ ਆ ਰਹੇ ਆ। ਪੂਰਾ ਮੁਸ਼ਕਲ ਆ ਜਿਹੜਾ ਇੱਥੇ ਤੁਰਨਾ ਹੋਇਆ ਵਾ। ਲਗਾਤਾਰ ਜਿਹੜੀ ਇਹ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ। ਬਾਈ ਜੀ, ਕਿਹੜਾ ਪਿੰਡ?
ਚੌਧਰੀ ਵਾਲੇ ਜੀ।
ਇੱਧਰੋਂ ਕਿੱਥੇ ਆਏ ਸੀ ਬਾਈ?
ਅਸੀਂ ਤਾਂ ਇੱਥੇ ਹਸਪਤਾਲ ਚ ਆਏ ਆ ਜੀ।
ਅੱਛਾ, ਤੇ ਬਾਈ ਕੀ ਲੱਗਦਾ ਵੇਖ ਕੇ ਹਾਲਾਤ?
ਹਾਲਾਤ ਤਾਂ ਯਾਰ ਵੀਰੇ ਪਤਾ ਲੱਗੀ ਜਾਂਦੇ ਹੁਣ, ਸਰਕਾਰਾਂ ਦੇ ਬੁਰੇ ਹਾਲ ਹੀ ਆ।
ਤੁਸੀਂ ਫਿਰ ਮੋਟਰਸਾਈਕਲ ਤੇ ਖੜਾ ਕੇ ਤੁਰ ਕੇ ਆਏ ਵੈਸੇ?
ਨਹੀਂ ਨਹੀਂ, ਅਸੀਂ ਤਾਂ ਪਹਿਲਾਂ ਹੀ ਤੁਰ ਕੇ, ਸਾਨੂੰ ਪਤਾ ਇਹਦਾ ਹਾਲਾਤਾਂ ਦਾ।
ਅੱਛਾ, ਠੀਕ ਆ ਬਾਈ, ਠੀਕ ਆ। ਬਾਪੂ, ਕੀ ਕਹਿਣਾ ਚਾਹੁੰਦੇ ਹੋ?
ਓਏ ਬਸ ਵਧੀਆ ਯਾਰ, ਬਹੁਤ ਨਹੀਂ, ਇਹਦਾ ਕੋਈ ਹੱਲ ਹੈ ਨਹੀਂ, ਸਰਕਾਰ ਹੱਲ ਕਾਹਤੋਂ ਨਹੀਂ ਕਰਦੀ ਇਹਦਾ?
ਇਹੀ ਤਾਂ ਅਸੀਂ ਤਾਂ ਦੱਸਣਾ ਚਾਹੁੰਦੇ ਸਰਕਾਰ।
ਸਾਡਾ ਐਮਐਲਏ ਸੁਖਾਨਾ ਦਾ ਆਪ ਬਣਾਇਆ ਵਾ, ਉਹ ਵੇਂਦੇ ਹੀ ਨਹੀਂ ਆ ਕੇ ਯਾਰ।
ਆ ਵੇਖੋ, ਜਿਹੜਾ ਲੋਕਾਂ ਨੂੰ ਆਸਾਂ ਬਹੁਤ ਸੀਗੀਆਂ, ਇਹ ਗੱਲਬਾਤ ਕਰਦੇ ਆ, ਆਸਾਂ ਬਹੁਤ ਸੀ। ਤੁਹਾਨੂੰ ਤਸਵੀਰਾਂ ਕਰੀ ਫੇਰ ਦਿਖਾ ਦਈਏ, ਜਦੋਂ ਬੱਸ ਲੰਘਦੀ ਆ, ਵੱਡਾ ਵਾਹਨ ਲੰਘਦਾ, ਜਿਹੜਾ ਉਹ ਪਾਣੀ ਆ ਦੂਰ ਤੱਕ ਅੰਦਰਲੇ ਪਾਸੇ ਜਿਹੜਾ ਉਹ ਐਂਟਰ ਹੋ ਜਾਂਦਾ, ਕਿ ਜਿਹੜਾ ਕਿ ਬੁਰੇ ਹਾਲਾਤ ਆ, ਮੋਟਰਸਾਈਕਲ ਵੇਲੋਂ ਬੰਦ ਹੋ ਕੇ ਲੋਕ ਤੁਰੇ ਆ ਰਹੇ ਆ। ਇਹ ਅੱਜ ਦੀ ਸਮੱਸਿਆ ਨਹੀਂ, ਜਦੋਂ ਵੀ ਮੀਂਹ ਪੈਂਦਾ ਇੱਥੇ ਉਦੋਂ ਦੀ ਜਿਹੜੀ ਇਹ ਸਮੱਸਿਆ, ਉਦੋਂ ਦੀ ਜਿਉਂ ਦੀ ਤਿਉਂ ਜਿਹੜੀ ਸਮੱਸਿਆ ਬਣ ਕੇ ਤਿਆਰ ਹੋ ਜਾਂਦੀ ਆ, ਬਣ ਕੇ ਜਿਹੜੀ ਖੜੀ ਹੋ ਜਾਂਦੀ ਆ। ਇਹ ਇਸ ਦੀ ਨਾਲ ਇੱਥੇ ਇਹ ਫਰਕ ਨਹੀਂ ਪੈਂਦਾਗਾ, ਇੱਥੇ ਹੋਰ ਵੀ ਕਈ ਫਰਕ ਪੈਂਦੇ ਨੇ। ਫਰਕ ਤੁਹਾਨੂੰ ਦਿਖਾਉਣਾ ਇੱਥੇ ਕੀ ਪੈਂਦੇ ਨੇ। ਜਦੋਂ ਇਹ ਪਾਣੀ ਆ ਇੱਥੋਂ ਤੱਕ ਜਿਹੜਾ ਪਾਣੀ ਆਉਣਾ ਸ਼ੁਰੂ ਹੋ ਜਾਂਦਾ, ਉਸ ਤੋਂ ਬਾਅਦ ਕੀ ਹੁੰਦਾ ਕਿ ਜਿਹੜੀ ਇਹ ਦੁਕਾਨਦਾਰ ਆ, ਜਿਹੜੀ ਉਹ ਸਾਰੀ ਦੁਕਾਨਦਾਰੀ ਠੱਪ ਹੋ ਕੇ ਰਹਿ ਜਾਂਦੀ ਆ, ਬੰਦ ਹੋ ਕੇ ਰਹਿ ਜਾਂਦੀ ਆ। ਇੱਥੇ ਕੋਈ ਗਾਹਕ ਨਹੀਂ ਆਉਂਦਾਗਾ, ਕਿਉਂਕਿ ਗਾਹਕ ਤਾਂ ਆਊਗਾ ਕਿ ਜੇ ਇਹ ਸਮੱਸਿਆ ਸਹੀ ਹੋਊਗੀ। ਜਦੋਂ ਸਮੱਸਿਆ ਸਹੀ ਨਹੀਂ ਹੋਊਗੀ, ਇੱਧਰ ਪਾਸੇ ਇੱਕ ਦੇਖੋ, ਇੱਕ ਹੋਰ ਮੋਟਰਸਾਈਕਲ ਆ ਜਿਹੜਾ ਉਹ ਬੰਦ ਹੋ ਗਿਆ, ਕਿਉਂਕਿ ਕਈ ਮੋਟਰਸਾਈਕਲ ਇੱਥੇ ਬੰਦ ਜਿਹੜੇ ਹੋ ਜਾਂਦੇ ਆ ਉਸ ਤੋਂ ਬਾਅਦ, ਜਿਹੜਾ ਕਿ ਇਸ ਕਰਕੇ ਜਿਹੜੀਆਂ ਪ੍ਰੋਬਲਮਸ ਆ ਜਿਹੜੀ ਉਹ ਵੱਧ ਜਾਂਦੀ ਆ। ਮੈਂ ਉਹੀ ਗੱਲ ਕਰ ਰਿਹਾ ਸੀ ਕਿ ਜਿਹੜੀ ਦੁਕਾਨਦਾਰੀ ਉਹ ਬਿਲਕੁਲ ਠੱਪ ਆ। ਆਹ ਦੇਖੋ, ਮੈਂ ਇਹ ਇਹ ਦੁਕਾ- ਬੰਦਾ ਲੋਕ ਲਾ ਕੇ ਚਲਾ ਗਿਆ ਇੱਥੋਂ। ਕਿਉਂ ਚਲਾ ਗਿਆ? ਕਿਉਂਕਿ ਉਹਨੂੰ ਪਤਾ ਜਿੰਨਾ ਚਿਰ ਇਹ ਪਾਣੀ ਨਹੀਂ ਘਟਦਾ, ਪਾਣੀ ਵਾਪਸ ਨਹੀਂ ਜਾਂਦਾ, ਤੇ ਉਹ ਇਸੇ ਤਰ੍ਹਾਂ ਹੀ ਰਹੂਗਾ। ਨਗਰ ਕੌਂਸਲ ਦੇ ਅਧਿਕਾਰੀ ਇੱਕੋ ਗੱਲ ਦੇ ਉੱਤੇ ਜ਼ੋਰ ਦੇ ਕੇ ਰੱਖਦੇ ਨੇ ਕਿ ਅਸੀਂ ਰੇਹੜੀਆਂ ਪਿੱਛੇ ਹਟਾ ਦਿੱਤੀਆਂ, ਅਸੀਂ ਇਹ ਕਰਤਾ, ਪਰ ਜਿਹੜਾ ਨਾਲੇ ਬੰਦ ਆ, ਸੀਵਰੇਜ ਗਲਤ ਸਿਸਟਮ ਨਾਲ ਪਿਆ। ਜਿਹੜੀਆਂ ਪਹਿਲਾਂ ਸਰਕਾਰਾਂ ਸੀ ਉਹਨਾਂ ਦੇ ਵੀ ਦੋਸ਼ ਜਦੋਂ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨਾ ਤੇ ਲਾਉਂਦੇ ਨੇ ਕਿ ਜਿਹੜੇ ਅ, ਸ- ਗਲਤ ਤਰੀਕੇ ਦੇ ਨਾਲ ਜਿਹੜਾ ਸੀਵਰੇਜ ਪਿਆ, ਉਹ ਕਿਤੇ ਨਾ ਕਿਤੇ ਜਾ ਕੇ ਇਹ ਜ਼ਰੂਰ ਇਹ 'ਤੇ ਇਫੈਕਟ ਪਿਆ ਇਹ ਚੀਜ਼ਾਂ ਦਾ, ਕਿਉਂਕਿ ਇਹਦੇ ਕਰਕੇ ਜਿਹੜੀਆਂ ਇਹ ਚੀਜ਼ਾਂ ਅੱਗੇ ਨਹੀਂ ਅ, ਸਹੀ ਚੱਲਿਆ ਸਿਸਟਮ, ਉਹਦੇ ਕਰਕੇ ਜਿਹੜਾ ਪਾਣੀ ਆ ਉਹ ਜਮ੍ਹਾਂ ਹੋ ਜਾਂਦਾ। ਦੇਖੋ ਤੁਸੀਂ, ਭਾਵੇਂ ਅੱਧਾ ਘੰਟਾ ਮੀਂਹ ਪਵੇ, ਇੱਕ ਘੰਟਾ ਮੀਂਹ ਪਵੇ, ਲਗਾਤਾਰ ਜਿਹੜੀ ਇਹ ਸਮੱਸਿਆ ਉਹ ਜਿਉਂ ਦੀ ਤਿਉਂ ਰਹਿੰਦੀ ਆ। ਲਗਾਤਾਰ ਤਸਵੀਰ ਤੁਹਾਨੂੰ ਅਸੀਂ ਦਿਖਾਈ ਆ, ਨਾਲ ਦੀ ਨਾਲ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਅੱਜ ਦੇ ਮੀਂਹ ਨਹੀਂ, ਪੁਰਾਣੀ ਤਸਵੀਰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਅਪਲੋਡ ਕੀਤੀ ਜਾਵੇ। ਜਿਹੜੀਆਂ ਅਸੀਂ ਤਸਵੀਰਾਂ ਪਹਿਲਾਂ ਲੈ ਕੇ ਰੱਖੀਆਂ, ਉਹ ਤਸਵੀਰਾਂ ਵੀ ਤੁਹਾਨੂੰ ਅਸੀਂ ਨਾਲ ਦੀ ਨਾਲ ਦਿਖਾਵਾਂਗੇ ਕਿ ਕਿਵੇਂ ਜਿਹੜਾ ਇਹ ਸਮੱਸਿਆ ਇਹ ਲਗਾਤਾਰ ਇਸੇ ਤਰ੍ਹਾਂ ਹੀ ਬਣੀ ਰਹਿੰਦੀ ਆ। ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਇਹ ਸੀਵਰੇਜ ਸਹੀ ਹੁੰਦਾ ਜਾਂ ਕਦੋਂ ਜਿਹੜਾ ਇਹ ਪਾਣੀ ਦਾ ਨਿਕਾਸ ਦਾ ਪ੍ਰਬੰਧ ਸਹੀ ਹੁੰਦਾ ਜਾਂ ਕਿਹੜੇ ਕਾਰਨਾਂ ਕਰਕੇ ਇਹ ਪਾਣੀ ਬੰਦ ਹੁੰਦਾ, ਇਹਦਾ ਢੁਕਵਾਂ ਹੱਲ ਕੀ ਆਮ ਆਦਮੀ ਪਾਰਟੀ ਦੇ ਅਮ ਵਿਧਾਇਕ ਅੰਮ੍ਰਿਤਪਾਲ ਸੁਖਾਨਾ ਦੇ ਲੱਭਣ 'ਚ ਕਾਮਯਾਬ ਹੁੰਦੇ ਆ ਜਾਂ ਪਰਨਾਲਾ ਉੱਥੇ ਦਾ ਉੱਥੇ ਰਹਿੰਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Bagha Purana.